ਬੱਲ ਸਾਹਿਬ, ਤੁਹਾਨੂੰ ਲੱਗਦਾ ਹੈ ਕਿ ਸਾਡੇ ਕੁਝ ਬੜੇ ਕੋਲੋਸਸ ਫੇਲਿਅਰਸ ਹੋਏ ਨੇ ਬੜੇ ਵੱਡੇ ਲੈਵਲ ਦੇ ਉੱਪਰ, ਔਰ ਉਹਨਾਂ ਵਿੱਚੋਂ ਜਿਹੜੀ ਸਾਡੀ ਪੋਲੀਟੀਕਲ ਲੀਡਰਸ਼ਿਪ ਸੀਗੀ, ਉਸਨੇ ਕੋਈ ਬਹੁਤਾ ਮੈਚੁਰ ਰੋਲ ਪਲੇ ਨਹੀਂ ਕੀਤਾ? ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ, ਉਸੇ ਆਰਟੀਕਲ ਦਾ ਇੱਕ ਜ਼ਿਕਰ ਹੈ ਔਰ ਆਈਐਸਡੀ ਦੀ ਇਸ ਰਿਪੋਰਟ ਦਾ ਵੀ, ਕਿ ਜਿਹੜਾ ਹੇਟ ਕ੍ਰਾਈਮ ਸਾਊਥ ਏਸ਼ੀਅਨਸ ਔਰ ਇੰਡੀਅਨਸ ਦੇ ਖਿਲਾਫ ਜ਼ਿਆਦਾ ਹੋਇਆ ਔਰ ਇਸ ਫੈਡਰਲ ਇਲੈਕਸ਼ਨ ਵਿੱਚ ਹੋਇਆ, ਉਹ ਬਹੁਤ ਸਾਰਾ ਕੇਂਦਰਿਤ ਹੋਇਆ ਜਗਮੀਤ ਸਿੰਘ ਹੋਰਾਂ ਦੇ ਆਸ-ਪਾਸ। ਔਰ ਲੋਕਾਂ ਦਾ ਇੱਕ ਆਮ ਗੋਰੇ ਨਾਲ ਤੋਂ ਅਗਰ ਤੁਸੀਂ ਗੱਲਬਾਤ ਕਰੋ ਤੇ ਉਹਨਾਂ ਨੂੰ ਉਹ ਇਹ ਉਹਨਾਂ ਦਾ ਮੰਨਣਾ ਔਰ ਸੋਚ ਹੈਗੀ ਹੈ ਕਿ ਇਸ ਬੰਦੇ ਨੇ ਐਨਡੀਪੀ ਨੂੰ ਖਤਮ ਕਰ ਦਿੱਤਾ, ਆਪਣੇ ਤੁਸੀਂ ਫਾਇਦੇ ਵਾਸਤੇ ਬੜੀ ਸਾਰੀ ਚੀਜ਼ਾਂ ਕੀਤੀਆਂ ਹੋਣਗੀਆਂ, ਤੁਹਾਡਾ ਨਾਮ ਹੈ ਬੜਾ, ਤੁਸੀਂ ਮਿਹਨਤ ਕੀਤੀ ਹੋਏਗੀ, ਪਰ ਅਲਟੀਮੇਟਲੀ ਇੱਕ ਪੋਲੀਟੀਕਲ ਪਾਰਟੀ ਫੇਲ ਹੋ ਗਈ। ਜਿਹੜੇ ਸਾਡੇ ਹੋਰ ਐਮਪੀਜ਼ ਵੀ ਇਸ ਵਾਰੀ ਤੇ 22 ਕੁ ਐਮਪੀ ਚੁਣ ਕੇ ਆਏ, ਮੈਂ ਕਲੋਜ਼ਲੀ ਵਾਚ ਕਰਨਾ, ਦੇਖਣਾ ਕਿ ਉਹ ਪਾਰਲੀਮੈਂਟ ਦੇ ਅੰਦਰ ਕਿੰਨਿਆਂ ਮੁੱਦਿਆਂ ਦੇ ਉੱਪਰ ਕੁਝ ਗੱਲਬਾਤ ਕਰਦੇ ਨੇ, ਪੜ੍ਹ ਲਿਖ ਕੇ ਕੁਝ ਜਾਣਦੇ ਨੇ। ਅਨਫੋਰਚੂਨੇਟਲੀ ਐਵੇਂ ਹੁੰਦਾ ਕੋਈ ਨਹੀਂ। They don't participate into majority of the discussions there. ਕਿਆ ਸਾਡੀ ਪੋਲੀਟੀਕਲ ਫੇਲਿਅਰ ਹੈ ਸਾਡਾ?
ਦੇਖੋ, ਗੱਲ ਇਸ ਤਰ੍ਹਾਂ ਜੀ ਕਿ ਇਹ ਤੁਸੀਂ 22 ਮੈਂਬਰ ਪਾਰਲੀਮੈਂਟ ਦੀ ਗੱਲ ਕਰਦੇ ਹੋ, ਇਹ ਗੱਲ ਨਹੀਂ ਕਰਨਗੇ ਜੀ ਉੱਥੇ। ਮਾਫ ਕਰਨਾ, ਮੈਂ ਇਹਨਾਂ ਨੂੰ ਸਿਰਫ ਇਹਨਾਂ ਵਾਸਤੇ ਜੌਬ ਅਪਰਚੂਨਿਟੀ ਹੈ ਜੀ, ਜਸਟ ਫਾਰ 4 ਇਅਰਸ। ਫਿਰ ਉਹ ਦੁਬਾਰਾ ਟਰਾਈ ਕਰਨਗੇ ਲੋਕਾਂ ਦੇ ਵਿੱਚ ਜਾ ਕੇ। ਅੱਜ ਤੱਕ ਕਿਸੇ ਮੈਂਬਰ ਪਾਰਲੀਮੈਂਟ ਦਾ, ਜਿਹੜੇ ਮਿਨਿਸਟਰ ਬਣੇ ਨੇ, ਮੈਨੂੰ ਇਹੋ ਜਿਹਾ ਕੋਈ ਉੱਥੇ ਉਹਦਾ ਹਿਸਟੋਰੀਕਲ ਜਿਹੜਾ ਕਾਰਨਾਮਾ ਨਹੀਂ ਨਜ਼ਰ ਆਉਂਦਾ ਜਿਹਦੇ ਨਾਲ ਕਿ ਸਾਡੀ ਕਮਿਊਨਿਟੀ ਨੂੰ ਕੋਈ ਫਾਇਦਾ ਹੋਇਆ ਹੋਵੇ ਜਾਂ ਇਸ ਤਰ੍ਹਾਂ। ਇਹ ਵੀ ਮੈਨੂੰ ਪਤਾ ਕਿ they're Canadians, they'll work on the Canadian issues, but definitely ਦੂਸਰੇ ਜਿਹੜੇ ਕੰਟਰੀਆਂ ਚੋਂ ਆ ਕੇ, ਅੱਜ ਵੀ ਜੇ ਕੋਈ ਅਮਰੀਕਨ ਪ੍ਰੈਜ਼ੀਡੈਂਟ ਕਹਿੰਦਾ ਵੀ I'm a proud my heritage, I'm Irish or German or I'm a Frenchman. ਸਾਡੇ ਪ੍ਰਾਈਮ ਮਿਨਿਸਟਰ ਹੋਏ ਨੇ, ਉਹ ਬੜਾ ਮਾਣ ਨਾਲ ਕਹਿੰਦੇ ਸੀ ਕਿ I'm a French Canadian. ਉਹ it lacks ਸਾਡੇ ਜਿਹੜਾ ਹਾਲੇ ਵੀ ਜਾਂ ਤੇ ਇਹਨਾਂ ਵਿੱਚ ਕੋਈ ਫੀਅਰ ਆ ਹਾਲੇ ਉਸ ਗੱਲ ਤੇ। ਮੈਨੂੰ ਇਹਨਾਂ ਚੋਂ ਕੋਈ ਸਟੇਟਸਮੈਨ ਨਹੀਂ ਦਿਸਿਆ। ਕੰਮ ਕਰਦੇ ਨੇ, ਆਪਣੀ ਹਾਜ਼ਰੀ ਲਾਉਂਦੇ ਨੇ, ਤਨਖਾਹ ਲੈਂਦੇ ਨੇ, ਬਸ ਇੱਥੇ ਆ ਕੇ ਲੋਕਾਂ ਦੇ ਵਿੱਚ ਘੁੰਮਦੇ ਫਿਰਦੇ ਨੇ। ਉਸ ਤੋਂ ਮੈਂ ਇਹ ਸਮਝਦਾ ਕਿ ਸਾਨੂੰ ਬਹੁਤੀ ਆਸ ਵੀ ਨਹੀਂ ਰੱਖਣੀ ਚਾਹੀਦੀ, ਉਹ ਕਦੀ ਵੀ ਇਸ ਪਾਸੇ ਨਹੀਂ ਚੱਲਣਗੇ। ਮੇਰਾ ਪਰਸਨਲ ਐਕਸਪੀਰੀਅੰਸ ਹੈ, ਜਦੋਂ ਕੋਈ ਚੈਲੰਜਸ ਕਮਿਊਨਿਟੀ ਦੇ ਵਿੱਚ ਆਉਂਦੇ ਨੇ, ਇਹਨਾਂ ਦੇ ਵਿੱਚੋਂ ਬਹੁਤ ਘੱਟ ਇੱਕ ਦੋ ਜਿਹੜੇ ਖੜੇ ਹੋਣਗੇ ਇਸ ਇਸ਼ੂ ਤੇ, ਬਹੁਤੇ ਜਿਹੜੇ ਆ ਉਹ ਆਪਣਾ ਪਾਸਾ ਵੱਟ ਕੇ ਲੰਘ ਜਾਣਗੇ। ਸੋ ਪਰ ਸਾਡੀ ਐਜ਼ ਏ ਕਮਿਊਨਿਟੀ, ਅਸੀਂ ਐਡੀ ਵੱਡੀ ਇੱਥੇ ਕਮਿਊਨਿਟੀ ਆ, ਸਾਡੀਆਂ ਵੀ ਜ਼ਿੰਮੇਵਾਰੀਆਂ ਨੇ ਜੀ। Not only the 22 member parliament, ਉਹ ਇਲੈਕਟੋਰਲ ਡਿਸਟ੍ਰਿਕਟ ਦੇ ਵਿੱਚ ਰਿਪਰੈਜ਼ੈਂਟੇਟਿਵ ਹੋ ਸਕਦੇ ਨੇ ਸਾਡੇ, ਪਰ ਕਮਿਊਨਿਟੀ ਲੀਡਰ ਨਹੀਂ ਹੋ ਸਕਦੇ। ਇੱਕ ਤੇ ਆਪਾਂ ਨੂੰ ਡਿਫਰੈਂਸ਼ੀਏਟ ਕਰਨਾ ਪਏਗਾ ਕਿ they are not community leaders. ਉਹ ਇੱਕ ਹਲਕੇ ਦੇ ਵਿੱਚ ਵੋਟਾਂ ਪਾ ਕੇ ਲੋਕਾਂ ਨੇ ਜਿੱਤ ਲਿਆ, ਪਰ ਜਿਹੜੀ ਸਾਡੀ ਐਡੀ ਵੱਡੀ ਕਮਿਊਨਿਟੀ, ਸਾਡੀਆਂ ਆਪਣੀਆਂ ਜ਼ਿੰਮੇਵਾਰੀਆਂ, ਸਾਡੀਆਂ ਗੁਰਦੁਆਰਾ ਸੰਸਥਾਵਾਂ ਨੇ, ਮੰਦਿਰ ਨੇ ਸਾਡੇ, ਸਾਡੀਆਂ ਬਹੁਤ ਸਾਰੀਆਂ ਸੰਸਥਾਵਾਂ ਛੋਟੇ ਲੈਵਲ ਤੇ ਕੰਮ ਕਰ ਰਹੀਆਂ ਨੇ। ਜਿਵੇਂ ਤੁਸੀਂ ਕਿਹਾ ਕਿ ਤੁਹਾਡੀ ਆਵਾਜ਼ ਜਿਹੜੀ ਤੁਸੀਂ ਬਾਹਰ ਦੂਰ ਤੱਕ ਨਹੀਂ ਗਈ, ਪਰ ਤੁਸੀਂ ਲੱਗੇ ਹੋਏ ਨਾ। ਸਾਨੂੰ ਇਸ ਤੇ ਕੰਮ ਕਰਨ ਦੀ ਲੋੜ ਆ ਔਰ ਪੋਜ਼ਿਟਿਵ ਥਿੰਕਿੰਗ ਹੋਣੀ ਚਾਹੀਦੀ ਹੈ ਔਰ ਇਹਦੇ ਰਿਜ਼ਲਟ ਅੱਛੇ ਆਉਣਗੇ ਜੇ ਆਪਾਂ ਸਾਰੇ ਰਲ ਕੇ ਕੰਮ ਕਰਾਂਗੇ।
ਪਰ ਬੱਲ ਸਾਹਿਬ, ਜਿੰਨੇ ਵੀ ਪੋਲੀਟੀਸ਼ੀਅਨਸ ਨਾਲ ਮੇਰਾ ਵਿਚਾਰ ਵਟਾਂਦਰਾ ਹੋਇਆ, ਔਰ 2 ਸਾਲ ਪਹਿਲੇ ਜਦੋਂ ਇੱਥੇ ਨਿੱਜਰ ਸਾਹਿਬ ਦਾ ਮਰਡਰ ਹੋਇਆ ਸੀਗਾ ਔਰ ਜਿਸ ਤਰੀਕੇ ਦੀ ਰਿਪੋਰਟਸ ਆਈਆਂ ਸਭ ਚੀਜ਼ਾਂ, ਔਰ ਟਰੂਡੋ ਨੇ ਬਲੇਮ ਕੀਤਾ ਇੰਡੀਅਨ ਗਵਰਨਮੈਂਟ ਨੂੰ that RAW was involved into that। ਉਹ ਬੰਦਾ ਜਿਹੜਾ ਕਿ ਅਮਰੀਕਾ ਵਿੱਚ ਵੀ ਕੁਝ ਕਰਨਾ ਚਾਹੁੰਦਾ ਸੀ, ਮਿਸਟਰ ਗੁਪਤਾ ਹੈਗੇ ਨੇ, ਪਰ ਉਹ ਫੜੇ ਗਏ ਕਿਉਂਕਿ ਉਹਨਾਂ ਨੇ ਪੈਸਾ ਕਿਸੇ ਐਸੇ ਬੰਦੇ ਨੂੰ ਦੇ ਦਿੱਤਾ ਕਿ ਜਿਹੜਾ ਅੰਡਰ ਕਵਰ ਸੀਗਾ। ਇਸ ਮੁੱਦੇ ਦੇ ਉੱਪਰ ਮੈਂ ਕਈ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ we are not hardliners। ਪਹਿਲੀ ਗੱਲ, ਅਸੀਂ ਨਹੀਂ ਚਾਹੁੰਦੇ ਕਿ ਖੂਨ ਖਰਾਬਾ ਕਿਤੇ ਹੋਣਾ ਚਾਹੀਦਾ, ਪਰ ਇਸ ਦਾ ਮਤਲਬ ਇਹ ਵੀ ਨਹੀਂ ਕਿ ਕੋਈ ਕੰਟਰੀ ਦੇ ਏਜੰਟਸ ਆ ਕੇ ਸਾਡੇ ਇਸ ਦੇਸ਼ ਦੇ ਅੰਦਰ ਖੂਨ ਖਰਾਬਾ ਕਰ ਸਕਦੇ ਨੇ। This is against the law.
ਬਿਲਕੁਲ ਜੀ, ਬਿਲਕੁਲ।
ਤੁਹਾਡੀ ਗੱਲ ਨਾਲ ਮੈਂ ਇਤਫਾਕ ਨਹੀਂ ਰੱਖ ਸਕਦਾ, ਪਰ ਮੈਂ ਤੁਹਾਡਾ ਮਰਡਰ ਜਾਂ ਹੋਰ ਕਿਸੇ ਦਾ ਮਰਡਰ ਨਹੀਂ ਮੈਂ ਕਰ ਸਕਦਾ।
ਬਿਲਕੁਲ ਜੀ, ਬਿਲਕੁਲ।
ਇਸ ਮੁੱਦੇ ਦੇ ਉੱਪਰ ਵੀ ਉਹ ਬੜੀ ਜਲਦੀ ਬਾਈਫਰਕੇਸ਼ਨ ਹੋ ਜਾਂਦੀ ਹੈ। ਮੈਂ ਆਪ ਕਈ ਹਿੰਦੂ ਸੰਸਥਾਵਾਂ ਦੇ ਕਈ ਲੀਡਰਸ ਨਾਲ ਗੱਲਬਾਤ ਕੀਤੀ, ਉਹ ਅਸੀਂ ਬੜੀ ਜਲਦੀ ਪੋਲਰਾਈਜ਼ ਹੋ ਜਾਂਦੇ ਹਾਂ। ਅਸੀਂ ਜਦੋਂ ਕਿਸਾਨਾਂ ਦਾ ਐਜੀਟੇਸ਼ਨ ਵੀ ਚੱਲ ਰਿਹਾ ਸੀਗਾ ਔਰ ਮੈਂ ਬੜਾ ਮੁਖਰ ਹੋ ਕੇ ਬੋਲ ਰਿਹਾ ਸੀ ਕਿ ਇਹ ਗਲਤ ਗੱਲ ਹੈ, ਤਾਂ ਮੈਂ ਦੇਖਿਆ ਕਿ ਬੜੀ ਜਲਦੀ ਪੋਲਰਾਈਜ਼ ਹੋ ਗਏ ਸਾਡੇ ਵਿਊਜ਼ ਕਿ ਤੁਸੀਂ ਮੋਦੀ ਸਾਹਿਬ ਦੇ ਖਿਲਾਫ ਬੋਲ ਰਹੇ ਹੋ। ਮੈਂ ਕਿਹਾ, ਮੈਂ ਮੋਦੀ ਸਾਹਿਬ ਦੇ ਖਿਲਾਫ ਨਹੀਂ ਬੋਲ ਰਿਹਾ। ਅਗਰ ਡਾਕਟਰ ਮਨਮੋਹਨ ਸਿੰਘ ਜੀ ਵੀ ਅਗਰ ਇਹ ਲੈ ਕੇ ਆਂਦੇ ਲਾਜ਼, ਤੇ ਮੈਂ ਤਾਂ ਵੀ ਉਹਦਾ ਵਿਰੋਧ ਕਰਦਾ। This is nothing against Hindus versus Sikhs or Sikhs versus Hindu. ਅਸੀਂ ਇੱਕ ਮੁੱਦੇ ਦੇ ਉੱਪਰ ਲੜ ਰਹੇ ਹਾਂ, ਪਰ ਇੱਥੇ ਦੀ ਕਈ ਕਈ ਸੰਸਥਾਵਾਂ ਐਸੀਆਂ ਵੀ ਹੈ ਨੇ ਕਿ ਜਿਹੜੀਆਂ ਬੜੀ ਜਲਦੀ ਅੱਗ ਦੇ ਅੰਦਰ ਨਾ ਘੀ ਪਾਉਣ ਦਾ ਕੰਮ ਕਰਦੀਆਂ ਨੇ ਔਰ ਉਹ ਬੜੀ ਜਲਦੀ ਚੀਜ਼ਾਂ ਨੂੰ ਪੋਲਰਾਈਜ਼ ਕਰ ਦਿੰਦੀਆਂ ਨੇ।
ਹਾਂਜੀ ਹਾਂਜੀ
ਤੁਸੀਂ ਕਈ ਵਾਰੀ ਬਹੁਤ ਚੀਜ਼ ਠੀਕ ਕਹਿਣਾ ਵੀ ਚਾਹੋ ਤੇ ਲੋਕੀ ਤੁਹਾਡੀ ਗੱਲ ਦਾ ਕਈ ਵਾਰੀ ਵਿਸ਼ਵਾਸ ਨਹੀਂ ਕਰਦੇ। ਪਰ ਇਸ ਦਾ ਹੱਲ ਕੀ ਹੋਏਗਾ? ਅਸੀਂ ਪੋਲੀਟੀਕਲ ਲੀਡਰਸ਼ਿਪ ਨੂੰ ਬਲੇਮ ਨਹੀਂ ਕਰ ਰਹੇ। ਇਸ ਦਾ ਮਤਲਬ ਹੈ ਕਿ ਸਾਡੇ ਜੈਸੇ, ਤੁਹਾਡੇ ਜੈਸੇ ਬੰਦੇ, ਕਮਿਊਨਿਟੀ ਲੀਡਰਸ ਨੂੰ ਤਾਂ ਬਹੁਤ ਅੱਗੇ ਆਉਣਾ ਪੈਣਾ ਔਰ ਇਸ ਕੰਮ ਨੂੰ ਇਹਦੀ ਸਫਾਈ ਤੇ ਕਰਨੀ ਪੈਣੀ।
ਬਿਲਕੁਲ ਜੀ, ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ। ਮੈਂ ਬਹੁਤ ਵਾਰੀ ਪਹਿਲਾਂ ਤੋਂ ਇਹ ਗੱਲ ਕਹਿ ਰਿਹਾ ਹਾਂ ਕਿ ਜਿਹੜੀ ਸਿੱਖ ਕਮਿਊਨਿਟੀ ਇਨ ਪੰਜਾਬ ਤੇ ਬਾਹਰ ਵੀ ਜਿਹੜੇ ਉਹ ਕਈ ਵਾਰੀ ਉਹਨਾਂ ਦੀ ਜਿਹੜੀ ਓਪੀਨੀਅਨ ਉਹ ਡਿਫਰੈਂਟ ਹੋ ਸਕਦੀ ਹੈ ਗਵਰਨਮੈਂਟ ਆਫ ਇੰਡੀਆ ਕੋਲ। ਮੈਂ ਇਹ ਕਿਹਾ ਕਰਦਾ ਕਿ ਸਰਕਾਰ ਵਿਰੋਧੀ ਹੋਣਾ ਕੋਈ ਦੇਸ਼ ਵਿਰੋਧੀ ਨਹੀਂ ਹੈ।
ਐਬਸੋਲੂਟਲੀ।
ਸਰਕਾਰਾਂ ਆਉਂਦੀਆਂ ਜਾਂਦੀਆਂ, ਮੋਦੀ ਸਾਹਿਬ ਸੀ ਪਹਿਲਾਂ, ਮਨਮੋਹਨ ਸਿੰਘ ਸੀ, ਹੋਰ ਸੀ, ਕੋਈ ਹੋਰ ਆਉਣਗੇ ਕੱਲ੍ਹ, ਹੋਰ ਕੋਈ ਆਉਣਗੇ। ਇਹਦਾ ਮਤਲਬ ਇਹ ਨਹੀਂ ਹੈ ਜੇ ਕਿਸੇ ਗੱਲ ਦੇ ਨਾਲ ਪ੍ਰਾਈਮ ਮਿਨਿਸਟਰ ਇੰਡੀਆ ਦੇ ਨਾਲ ਕਿਸੇ ਦੀ ਸਹਿਮਤੀ ਨਹੀਂ ਤੇ ਉਹਨੂੰ ਇਹ ਗਰਦਾਨ ਨਾ ਦਿਓ ਕਿ ਇਹ ਦੇਸ਼ ਵਿਰੋਧੀ ਹੈ। ਅੱਜ ਵੀ ਮੈਨੂੰ ਇਹ ਪਤਾ ਕਿ ਅੱਜ ਵੀ ਹਿੰਦੁਸਤਾਨ ਦੇ ਵਿੱਚ ਜਿੰਨੀਆਂ ਕਮਿਊਨਿਟੀਜ਼ ਨੇ, ਔਰ ਮੈਨੂੰ ਅੱਜ ਵੀ ਸਿੱਖ ਜਿਹੜੇ ਨੇ ਸਭ ਤੋਂ ਜ਼ਿਆਦਾ ਉਹ ਨੈਸ਼ਨਲ ਲੱਗਦੇ ਨੇ। ਉਹਦਾ ਕਾਰਨ ਹੈ ਜੀ, ਇੱਕ ਤੇ ਸਾਡੀ ਬੈਕਗਰਾਉਂਡ ਹੈ ਔਰ ਦੂਸਰਾ ਸਾਡਾ ਜੀਓਗ੍ਰਾਫੀਕਲ ਜਿਹੜੇ ਖਿੱਤਾ ਹੈ ਜਿੱਥੇ ਪੰਜਾਬ 'ਚ ਬੈਠੇ ਹਾਂ, ਉਹ ਵੀ ਹੈ ਕਿ ਸਾਡੇ ਵੈਸਟ ਵਾਲੇ ਪਾਸੇ ਪਾਕਿਸਤਾਨ ਹੈ ਔਰ ਨਾਰਥ ਵਾਲੇ ਪਾਸੇ ਕਸ਼ਮੀਰ ਹੈ, ਉਹ ਇੱਕ ਧਰਮ ਦੀ ਮੈਜੋਰਟੀ ਹੈ ਤੇ ਈਸਟ ਵਾਲੇ ਪਾਸੇ ਸਾਡੀ ਹੋਰ ਕਮਿਊਨਿਟੀ ਹੈ, ਸਾਊਥ ਵਾਲੇ ਹੋਰ ਵੀ। ਅਸੀਂ we are locked community there. ਪਰ ਸਾਡਾ ਇਤਿਹਾਸ ਇਹ ਵੀ ਦੱਸਦਾ ਹੈ ਕਿ we are very vibrant and outspoken, we are fighter. ਅਸੀਂ ਜਿਹੜੇ ਹਿਊਮਨ ਰਾਈਟਸ ਦੇ ਵੀ ਚੈਂਪੀਅਨ ਰਹਿੰਦੇ ਰਹੇ ਹਾਂ। ਸਾਡੇ ਪੰਜਵੇਂ ਪਾਤਸ਼ਾਹ ਦੀ 10 ਨੌਵੇਂ ਪਾਤਸ਼ਾਹ ਦਾ 400 ਸਾਲਾ ਮਨਾ ਰਹੇ ਹਾਂ ਆਪਾਂ ਔਰ ਗਵਰਨਮੈਂਟ ਆਫ ਇੰਡੀਆ ਨੂੰ ਵੱਡੇ ਲੈਵਲ ਤੇ ਕੁਛ ਨਾ ਕੁਛ ਕਰਨਾ ਚਾਹੀਦਾ ਜੀ। ਹੁਣੇ ਨਵੰਬਰ ਚ ਆ ਰਿਹਾ ਜੀ, ਦਿੱਲੀ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੋਈ ਆ ਔਰ ਬਜਾਏ ਇਸ ਦੇ ਕਿ ਹਰ ਦਸਤਾਰ ਵਾਲੇ ਨੂੰ ਇਸ ਤਰ੍ਹਾਂ ਕੋਈ ਗਰਦਾਨ ਦਿੱਤਾ ਜਾਵੇ ਕਿ ਸ਼ਾਇਦ ਦੇਸ਼ ਵਿਰੋਧੀ, ਇਹ ਜਿਹੀ ਨਹੀਂ ਗੱਲ।
ਨਹੀਂ ਬਲ ਸਾਹਿਬ, ਉੱਥੇ ਕੀ ਹੋਣਾ ਹੈ ਕਿ ਨਵੰਬਰ ਦੇ ਅੰਦਰ ਅਸੀਂ ਮਨਾਣਾ ਜ਼ਰੂਰ ਹੈ, ਪਰ ਉਹ ਕਿਉਂਕਿ ਕੁਝ ਸਰਕਾਰੀ ਬੰਦੇ ਅੰਦਰ ਇਨਵੋਲਵਡ ਨੇ, ਉਹਨਾਂ ਨੇ ਕਰਨਾ ਜ਼ਰੂਰ ਹੈ ਔਰ ਅੱਛੇ ਵੱਡੇ ਲੈਵਲ ਤੇ ਕਰਨਗੇ, ਪਰ ਉਹ ਸਿਰਫ ਆਪਣੇ ਫਾਇਦਿਆਂ ਵਾਸਤੇ।
ਠੀਕ ਹੈ ਜੀ।
ਕਿਉਂਕਿ ਮੈਂ ਕਈ ਲੋਕਾਂ ਨੂੰ ਜਾਣਦਾ ਉੱਥੇ ਕਿ ਜਿਨ੍ਹਾਂ ਨੇ ਇਸ ਗੱਲ ਦਾ ਪੂਰਾ ਫਾਇਦਾ ਆਪਣੇ ਵਾਸਤੇ ਚੁੱਕਣਾ, ਕਮਿਊਨਿਟੀ ਦੀ ਕੋਈ ਕਿਸੇ ਨੂੰ ਕੋਈ ਬਹੁਤੀ ਚਿੰਤਾ ਹੋਵੇ, ਇਹੋ ਜਿਹੀ ਕੋਈ ਗੱਲ ਹੈ ਕੋਈ ਨਹੀਂ।
ਠੀਕ ਹੈ ਜੀ।
ਪਰ ਅਸੀਂ ਕਿਉਂਕਿ ਕੈਨੇਡਾ ਵਿੱਚ ਰਹਿੰਦੇ ਹਾਂ, ਅਸੀਂ ਇੱਥੇ ਦੀ ਚੀਜ਼ਾਂ ਨੂੰ ਕਿਵੇਂ ਸੁਧਾਰ ਸਕਨੇ ਆ, ਸਾਡਾ ਮੇਨ ਮਕਸਦ ਤੇ ਇਹ ਹੋਣਾ ਚਾਹੀਦਾ। ਇੱਥੇ ਦੇ ਇੱਕ ਵਾਈਟ ਗਰੁੱਪ ਹੈ, ਵਾਈਟ ਸੁਪਰੀਮਸਿਸਟ ਜਿਹੜਾ ਗਰੁੱਪ ਅਸੀਂ ਕਹਿੰਦੇ ਆ, ਔਰ ਉਹਦਾ ਜਿਹੜਾ ਲੀਡਰ ਹੈ ਡੈਗਲਨ, ਉਹ ਕਿਉਂਕਿ ਉਹਨਾਂ ਨੂੰ ਬੜੀ ਸਾਰੀ ਅੱਜਕੱਲ੍ਹ ਸ਼ਹਿ ਮਿਲੀ ਹੈ, ਕਿਉਂਕਿ ਜਿਹੜਾ right wing Donald Trump US ਵਿੱਚ ਲੈ ਕੇ ਆਏ ਨੇ, ਉਹ ਉਹਨਾਂ ਨੂੰ ਦੇਖਦੇ ਨੇ। ਔਰ ਤੁਸੀਂ ਅਗਰ ਸਿਲੀਕਨ ਵੈਲੀ ਚਲੇ ਜਾਓ ਅੱਜਕੱਲ੍ਹ ਤੇ ਉੱਥੇ ਤੇ ਮੁਜ਼ਾਹਰੇ ਹੁੰਦੇ ਨੇ ਔਰ ਉੱਥੇ ਤੇ ਸਿੱਖ ਬਹੁਤੇ ਕੋਈ ਨਹੀਂ, ਉੱਥੇ ਤੇ ਸਾਊਥ ਇੰਡੀਅਨ ਜ਼ਿਆਦਾ ਨੇ, ਔਰ ਕਿ ਜੀ "Go back to your country." ਸੋ ਇਹ ਜਿਹੜਾ ਇੱਥੇ ਦਾ ਲੀਡਰ ਹੈ, ਇੱਥੇ ਦੀ ਵੀ ਜਿਹੜੇ ਪੁਲਿਸ ਹੈ ਜਾਂ ਇੱਥੇ ਦਾ ਜਿਹੜਾ ਜੁਡੀਸ਼ੀਅਲ ਸਿਸਟਮ ਹੈ, ਉਹ ਉਸ ਬੰਦੇ ਨੂੰ ਕਿਉਂ ਨਹੀਂ ਹਿਰਾਸਤ ਵਿੱਚ ਲੈਂਦੇ ਜਾਂ ਉਸ ਨੂੰ ਕਿਉਂ ਨਹੀਂ ਟੋਕਦੇ ਕਿ ਉਹ ਇੰਨੀ ਹੇਟ ਸਪੀਚਸ ਸਾਰੇ ਆਨਲਾਈਨ ਮੀਡੀਆ ਦੇ ਉੱਪਰ ਉਹ ਹਰ ਰੋਜ਼ ਉਸਨੇ ਪਾਈ ਹੁੰਦੀ ਹੈ?
Something has to be done. ਸਾਡੇ ਜੈਸੇ, ਤੁਹਾਡੇ ਜੈਸੇ ਬੰਦਿਆਂ ਨੂੰ ਤੇ ਸਾਨੂੰ ਸਭ ਨੂੰ ਖੜਾ ਹੋਣਾ ਚਾਹੀਦਾ ਕਿ ਅਗਰ ਅਸੀਂ ਸਿੱਖ ਬੱਚਿਆਂ ਵਾਸਤੇ ਕੁਝ ਕਹਿ ਰਹੇ ਹਾਂ, ਅਸੀਂ ਬੋਲ ਰਹੇ ਹਾਂ ਔਰ ਕ੍ਰਿਟਿਸਾਈਜ਼ ਪਏ ਕਰਨੇ ਆ, then we have to criticize them also ਕਿ this is not right.
ਮੇਰਾ ਖਿਆਲ ਹੁਣ ਆਪਾਂ ਠੀਕ ਟਰੈਕ ਤੇ ਆਪਾਂ ਆ ਰਹੇ ਹਾਂ ਜੀ। ਪਹਿਲੀ ਗੱਲ ਤੇ ਜਿਹੜੇ ਇੱਥੇ ਦੇ ਲਾਜ਼ ਨੇ ਜੀ, they are very soft. ਔਰ ਉਹ ਤੁਸੀਂ ਜਿਵੇਂ ਆਫ the record ਦੱਸ ਰਹੇ ਸੀ ਕਿ ਕਿੰਨੀ ਵਾਰੀ ਕਿਸੇ ਨੇ ਵਾਇਲੇਸ਼ਨ ਕੀਤੀ ਹੈ ਤੇ ਬਾਰ-ਬਾਰ ਬਾਰ-ਬਾਰ ਉਹੀ ਕ੍ਰਾਈਮ ਬੰਦਾ ਕਰ ਰਿਹਾ। ਇਹੋ ਜਿਹੇ so many cases without naming anybody. ਔਰ ਸਭ ਤੋਂ ਪਹਿਲਾਂ ਤੇ ਮੇਰਾ ਖਿਆਲ ਹੁਣ ਗਵਰਨਮੈਂਟ ਨੂੰ ਥੋੜ੍ਹਾ ਜਿਹਾ ਇਹ ਉਹਨਾਂ ਦੇ ਕੰਨ ਖੜੇ ਹੋਏ ਨੇ। ਖਾਸ ਕਰਕੇ ਸਾਡੀ ਜਿਹੜੀ ਇੱਥੇ ਪੀਲ ਪੁਲਿਸ ਹੈ, ਉਹ ਬੜੀ ਐਕਟਿਵ ਹੋਈ ਹੈ ਜੀ। ਟੋਰਾਂਟੋ ਪੁਲਿਸ ਐਕਟਿਵ ਹੈ। ਔਰ ਲੇਟਲੀ 2 ਮਹੀਨੇ ਤੋਂ ਤੁਸੀਂ ਦੇਖੋ ਕਿ ਕਿੰਨੇ ਸਕੈਮਸ ਐਂਡ ਜਿਹੜੇ ਕ੍ਰਾਈਮ ਗਰੁੱਪਸ ਨੇ, ਉਹਨਾਂ ਨੇ ਫੜੇ ਨੇ। ਅਨਫੋਰਚੂਨੇਟਲੀ ਜੇ ਸਾਡੇ ਵੀ ਬੰਦਿਆਂ ਦੇ ਨਾਂ ਆਉਂਦੇ ਨੇ ਤੇ ਹੈਜ਼ ਟੂ ਬੀ, ਜੇ ਉੱਥੇ ਇਨਵੋਲਵ ਨੇ ਤੇ ਨਾਂ ਤਾਂ ਆਉਣਗੇ ਹੀ ਨਾ ਜੀ। ਪਰ ਮੈਨੂੰ ਲੱਗਦਾ ਵੀ ਇਹ ਕੁਝ ਐਕਟਿਵ ਹੋਏ ਨੇ, ਇਹਨਾਂ ਵਾਸਤੇ ਫਿਕਰ ਵਾਲੀ ਗੱਲ ਹੈ। ਜਿਹੜਾ ਕਾਨੂੰਨ ਹੈ, ਸਖਤੀ ਹੋਣੀ ਚਾਹੀਦੀ। ਜਿਹੜਾ ਬੇਲਿੰਗ ਸਿਸਟਮ ਹੈ, ਉਹ ਇੰਨਾ ਈਜ਼ੀ ਨਹੀਂ ਹੋਣਾ ਚਾਹੀਦਾ। ਔਰ ਜਿਹੜਾ ਬੰਦਾ ਕ੍ਰਾਈਮ ਕਰਦਾ ਨਾ, ਉਹਨੂੰ ਇੰਨੇ ਚਾਂਸਸ ਨਹੀਂ ਦੇਣੇ ਚਾਹੀਦੇ। ਇੱਕ ਚਾਂਸ ਦਿਓ, ਦੂਜੇ ਚਾਂਸ ਤੇ ਉਹਨੂੰ ਕਹੋ ਵੀ you have to go back to your country. ਬੇਸ਼ੱਕ ਉਸਨੇ ਇੱਥੇ ਦੀ ਸਿਟੀਜ਼ਨਸ਼ਿਪ ਵੀ ਲੈ ਲਈ ਹੈ, ਜੇ ਉਹ ਨੈਚੁਰਲਾਈਜ਼ਡ ਬੋਰਨ ਸਿਟੀਜ਼ਨ ਨਹੀਂ ਤੇ ਕ੍ਰਾਈਮ ਕਰਦਾ ਤੇ ਉਹਨੂੰ ਵਾਪਸ, ਜਿੰਨੀ ਦੇਰ ਤੱਕ ਅਸੀਂ ਸਖਤ ਕਾਨੂੰਨ ਨਹੀਂ ਲੈ ਕੇ ਆਵਾਂਗੇ, ਇਹ ਫਿਕਰ ਵਾਲੀ ਗੱਲ ਹੈ। ਔਰ ਬਹੁਤ ਸਾਰੇ ਜਿਹੜੇ ਅੱਛੇ ਪਰਿਵਾਰ ਨੇ, ਇਹ ਤੇ ਥੋੜ੍ਹੇ ਜਿਹੇ ਲੋਕ ਨੇ ਜੀ, ਹਾਈਲਾਈਟ ਹੋ ਜਾਂਦੇ ਨੇ ਜੀ। They are not more than 2%, I tell you, you know, ਮੈਂ ਕਮਿਊਨਿਟੀ ਵਿੱਚ
ਨਹੀਂ, I agree, ਮੈਂ ਬਿਲਕੁਲ ਤੁਹਾਡੇ ਗੱਲ ਨਾਲ ਇਤਫਾਕ ਰੱਖਣਾ।
ਤੇ ਪਰ ਇਹਦਾ ਜਿਹੜਾ ਇਫੈਕਟ ਆ, ਜਿਹੜਾ ਇਹਦਾ ਇਮੇਜ ਆ ਜਿਹੜਾ, ਉਹ ਸਾਡੇ ਸਾਰਿਆਂ ਤੋਂ ਉਹਦਾ ਅਸਰ ਪੈਂਦਾ। ਔਰ ਸਾਡੀ ਜਿਹੜੀ ਯੰਗਰ ਜਨਰੇਸ਼ਨ, ਜਿਹੜੇ ਪੜ੍ਹੇ ਲਿਖੇ ਬੱਚੇ, ਉਹ ਬੜਾ ਫਿਕਰ ਕਰਦੇ ਨੇ ਜੀ। ਸਾਡੇ ਆਪਣੇ ਬੱਚੇ ਜਿਹੜੇ ਪ੍ਰੋਫੈਸ਼ਨਲਸ ਏ, ਤੁਹਾਡੇ ਵਾਂਗ ਤੁਸੀਂ ਵੀ ਯੰਗ ਹੋ, ਉਹ ਫਿਕਰ ਆ ਉਹਨਾਂ ਨੂੰ ਵੀ ਇਹ ਕੀ ਹੋ ਰਿਹਾ ਹੈਗਾ। ਪਰ ਮੈਂ ਗਵਰਨਮੈਂਟ ਆਫ ਕੈਨੇਡਾ ਨੂੰ, ਗਵਰਨਮੈਂਟ ਆਫ ਓਨਟਾਰੀਓ ਨੂੰ, ਈਵਨ ਦਾ ਜਿਹੜੇ ਮਿਊਨਿਸਪਲ ਲਾਜ਼ ਨੇ, ਇਹ ਸਖਤ ਹੋਣੇ ਚਾਹੀਦੇ ਨੇ, ਖਾਸ ਕਰਕੇ when it comes to the crime bailing system. ਇੰਨਾ ਆਸਾਨੀ ਨਾਲ ਇਹ ਬੰਦੇ ਜਿਹੜੇ ਆਊਟ ਨਹੀਂ ਹੋਣੇ ਚਾਹੀਦੇ। ਜੇ ਉਹ ਪਕੜੇ ਜਾਂਦੇ ਨੇ, ਪ੍ਰੂਵ ਹੋ ਜਾਂਦੇ ਨੇ, ਤੇ let them go.
ਜੀ, ਬੱਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇੱਥੇ ਆਉਣ ਦਾ ਸਾਡੇ ਸਟੂਡੀਓ ਵਿੱਚ ਔਰ ਸਾਡੇ ਆਡੀਅੰਸ ਨੂੰ ਜਿਹੜੀ ਤੁਸੀਂ ਆਪਣੀ ਇਨਫੋਰਮੇਸ਼ਨ ਦਿੱਤੀ ਹੈ ਔਰ ਆਪਣੀ ਫੀਡਬੈਕ ਦਿੱਤੀ ਹੈ, ਉਹਦਾ ਕੋਈ ਮੋਲ ਨਹੀਂ ਹੈ।
Thank you ਜੀ, thank you.
ਨਹੀਂ, ਔਰ ਮੈਂ ਤਹਿ ਦਿਲ ਨਾਲ ਤੁਹਾਡਾ ਸ਼ੁਕਰੀਆ ਅਦਾ ਕਰਦਾ।
ਬਹੁਤ ਮਿਹਰਬਾਨੀ ਜੀ, thank you.
Thank you.
Thank you.
ਔਰ ਇਸੀ ਦੇ ਨਾਲ ਅਸੀਂ ਅੱਜ ਦਾ ਇਹ ਪ੍ਰੋਗਰਾਮ ਕਲੋਜ਼ ਕਰਨ ਜਾ ਰਹੇ ਹਾਂ। ਅਗਲੇ ਵੀਕ ਇੱਕ ਨਏ ਮੁੱਦੇ ਦੇ ਉੱਪਰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ। ਤਦ ਤੱਕ ਰੱਬ ਰਾਖਾ।